ਤੇ ਇਹ ਇੱਕ ਆਯੁਰਵੈਦਿਕ ਤੌਰ ਤੇ ਸਰਬਤ ਹੈ ਜੀ। ਇਹਦਾ ਤੁਸੀਂ ਸੇਵਨ ਕਰੋ। ਇਸ ਦੇ ਸੇਵਨ ਨਾਲ ਸਰੀਰ 'ਚ ਬਹੁਤ ਤਰ੍ਹਾਂ ਦੀ ਬਿਮਾਰੀਆਂ ਦੂਰ ਹੋਣਗੀਆਂ। ਇਹ ਇੱਕ ਉਪਰਾਲਾ ਕੀਤਾ ਹੈ ਤਾਂ ਕਿ ਲੋਕ ਫਾਸਟ ਫੂਡ ਤੋਂ ਬਚਣ ਤੇ ਮਿਲਾਵਟੀ ਚੀਜ਼ਾਂ ਤੋਂ ਬਚਣ।
ਬਦਾਮ ਹੈ, ਸੌਂਫ ਹੈ, ਉਸ ਤੋਂ ਬਾਅਦ ਸੁੱਕਾ ਆਵਲਾ, ਕਾਲੀਆਂ ਮਿਰਚਾਂ, ਖਸਖਸ, ਮਗਜ, ਲਾਚੀਆਂ ਵਰਤੀਆਂ ਜਾ ਰਹੀਆਂ।
ਇੱਕ ਇਹ ਦੇਸੀ ਖੁਰਾਕ ਹੈ ਜੀ, ਜੋ ਪਿਛਲੇ ਟਾਈਮ ਦੇ ਵਿੱਚ ਪਹਿਲਵਾਨ ਲੋਕ ਜਾਂ ਬੜੇ ਬਜ਼ੁਰਗ ਲੋਕ ਜੋ ਯੂਜ਼ ਕਰਦੇ ਸੀ। ਅੱਜ ਕੱਲ੍ਹ ਅਸੀਂ ਮਾਰਕੀਟ 'ਚ ਦੇਖਦੇ ਹਾਂ ਕਿ ਅੱਛਾ ਬਹੁਤ ਸਾਰੀ ਫਾਸਟ ਫੂਡ ਦੀ ਰੇਹੜੀਆਂ ਆ ਚੁੱਕੀਆਂ ਨੇ ਤੇ ਫਾਸਟ ਫੂਡ ਬਹੁਤ ਹੀ ਜ਼ਿਆਦਾ ਲੋਕ ਯੂਜ਼ ਕਰ ਰਹੇ ਨੇ, ਜਿਸ ਦਾ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ ਜੀ। ਜੋ ਵੀ ਲੋਕ ਸੋਚ ਇੱਥੋਂ ਨਿਕਲਦੇ ਨੇ ਜੀ ਜਾਂ ਸਾਨੂੰ ਦੇਖਦੇ ਨੇ, ਅਸੀਂ ਜਿਵੇਂ ਜਦੋਂ ਰਗੜਾ ਲਗਾਉਂਦੇ ਹਾਂ ਤੇ ਉਹਨਾਂ ਦੇ ਮਾਈਂਡ 'ਚ ਰਹਿੰਦਾ ਹੈ ਕਿ ਸ਼ਾਇਦ ਇਹ ਭੰਗ ਨਾ ਹੋਵੇ, ਇਹ ਘੋਟਾ ਨਾ ਹੋਵੇ।
ਸੋ ਪਟਿਆਲੇ ਦੇ ਵਿਚਕਾਰ ਉਹ ਪੁਰਾਤਨ ਖੁਰਾਕ ਨਾਲ ਇਹ ਦੋ ਨੌਜਵਾਨ ਪਹੁੰਚੇ ਨੇ, ਜਿਸ ਚੀਜ਼ ਨੂੰ ਪੰਜਾਬ ਦੇ ਨੌਜਵਾਨ ਭੁੱਲਦੇ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਜੋ ਅੱਜ ਦੇਖਣ ਨੂੰ ਨਹੀਂ ਮਿਲ ਰਹੀਆਂ, ਨੌਜਵਾਨ ਜੋ ਜਿੰਮ ਲਗਾਉਂਦੇ ਨੇ ਪ੍ਰੋਟੀਨ ਦੇ ਡੱਬਿਆਂ ਵੱਲ ਆਪਣਾ ਧਿਆਨ ਲੈ ਕੇ ਜਾ ਰਹੇ ਨੇ, ਇਸ ਚੀਜ਼ ਨੂੰ ਖਾਣਾ ਜਾਂ ਪੀਣਾ ਪਸੰਦ ਨਹੀਂ ਕਰਦੇ। ਇਹ ਅੱਜ ਦੋ ਨੌਜਵਾਨਾਂ ਦੇ ਵੱਲੋਂ ਪਟਿਆਲੇ ਦੀ ਸੜਕਾਂ ਉੱਤੇ ਲੈ ਕੇ ਆਏ ਨੇ। ਪਹਿਲਾਂ ਪਿਛਲੇ ਕੁਝ ਦਿਨਾਂ ਤੋਂ ਰਾਜਪੁਰੇ ਦੇ ਵਿਚਕਾਰ ਇਹਨਾਂ ਵੱਲੋਂ ਇੱਕ ਸਟਾਲ ਲਗਾਇਆ ਗਿਆ ਸੀਗਾ, ਹੁਣ ਪਟਿਆਲੇ ਦੇ ਵਿਚਕਾਰ ਵੀ ਲੈ ਕੇ ਆਏ ਨੇ। ਗੱਲਬਾਤ ਕਰਦੇ ਹਾਂ, ਆਖਰ ਇਹ ਜਿਹੜੀ ਸ਼ਰਧਾਈ ਜਿਹਨੂੰ ਰਗੜਾ ਵੀ ਕਹਿ ਦਿੱਤਾ ਜਾਂਦਾ, ਇਹਦੇ ਆਖਰ ਫਾਇਦੇ ਕੀ ਨੇ? ਸਾਡੇ ਨਾਲ ਮੌਜੂਦ ਨੇ ਭਾਜੀ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਇਹ ਜਿਹੜਾ ਭਾਜੀ ਤੁਸੀਂ ਇਹ ਉਪਰਾਲਾ ਕੀਤਾ ਹੈ, ਕੀ ਖਾਸ ਕੀ ਇਹਦੇ ਵਿੱਚ?
ਸਰ, ਅਸੀਂ ਇਹ ਲੋਕਾਂ ਲਈ ਕੀਤਾ ਹੈ ਜੀ। ਅੱਜ ਕੱਲ੍ਹ ਅਸੀਂ ਮਾਰਕੀਟ 'ਚ ਦੇਖਦੇ ਹਾਂ ਕਿ ਅੱਛਾ ਬਹੁਤ ਸਾਰੀ ਫਾਸਟ ਫੂਡ ਦੀ ਰੇਹੜੀਆਂ ਆ ਚੁੱਕੀਆਂ ਨੇ ਤੇ ਫਾਸਟ ਫੂਡ ਬਹੁਤ ਹੀ ਜ਼ਿਆਦਾ ਲੋਕ ਯੂਜ਼ ਕਰ ਰਹੇ ਨੇ, ਜਿਸ ਦਾ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ ਜੀ। ਤੇ ਇਸ ਲਈ ਅਸੀਂ ਇਹ ਇੱਕ ਉਪਰਾਲਾ ਕੀਤਾ ਹੈ ਤਾਂ ਕਿ ਲੋਕ ਫਾਸਟ ਫੂਡ ਤੋਂ ਬਚਣ ਤੇ ਮਿਲਾਵਟੀ ਚੀਜ਼ਾਂ ਤੋਂ ਬਚਣ। ਤੇ ਇਹ ਇੱਕ ਆਯੁਰਵੈਦਿਕ ਤੌਰ ਤੇ ਸਰਬਤ ਹੈ ਜੀ। ਇਹਦਾ ਤੁਸੀਂ ਸੇਵਨ ਕਰੋ। ਇਸ ਦੇ ਸੇਵਨ ਨਾਲ ਸਰੀਰ 'ਚ ਬਹੁਤ ਤਰ੍ਹਾਂ ਦੀ ਬਿਮਾਰੀਆਂ ਦੂਰ ਹੋਣਗੀਆਂ ਤੇ ਐਨਰਜੀ ਪੈਦਾ ਹੋਏਗੀ। ਤੇ ਇੱਕ ਇਹ ਦੇਸੀ ਖੁਰਾਕ ਹੈ ਜੀ, ਜੋ ਪਿਛਲੇ ਟਾਈਮ ਦੇ ਵਿੱਚ ਪਹਿਲਵਾਨ ਲੋਕ ਜਾਂ ਬੜੇ ਬਜ਼ੁਰਗ ਲੋਕ ਜੋ ਯੂਜ਼ ਕਰਦੇ ਸੀ। ਤੇ ਇਹੀ ਇੱਕ ਛੋਟਾ ਜਿਹਾ ਉਪਰਾਲਾ ਲੈ ਕੇ ਅਸੀਂ ਮਾਰਕੀਟ 'ਚ ਇੱਕ ਛੋਟਾ ਜਿਹਾ ਸਟੋਲ ਲਗਾਇਆ ਸਰ, ਤਾਂ ਕਿ ਲੋਕਾਂ ਦੇ ਇੱਕ ਵਧੀਆ ਚੀਜ਼ ਫਾਇਦੇਮੰਦ ਜੋ ਲੋਕਾਂ ਦੀ ਸਿਹਤ ਲਈ ਵਧੀਆ।
ਜਿਹੜੀ ਗੱਲ ਕਰੀਏ, ਜੇਕਰ ਕਈ ਜਿਹੜੇ ਹੈਗੇ ਨੇ ਲੋਕ ਇੱਥੋਂ ਲੰਘਦੇ ਹੋਣਗੇ, ਤੁਹਾਡੇ ਕੋਲ ਪੀਣ ਵੀ ਆਉਂਦੇ ਨੇ, ਉਹ ਇਹ ਵੀ ਸੋਚਦੇ ਹੋਣਗੇ ਕਿ ਕੋਈ ਨਸ਼ਾ ਤਾਂ ਨਹੀਂ ਵਿੱਚ ਪਾਇਆ ਜਾਂਦਾ, ਕਿਉਂਕਿ ਅਕਸਰ ਹੀ ਜਿਹੜਾ ਰਗੜਾ ਉਸ ਨੂੰ ਨਸ਼ੇ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਐਸਾ ਤਾਂ ਕੁਝ ਨਹੀਂ ਹੈ ਇਹਦੇ ਵਿੱਚ?
ਸਰ ਬਿਲਕੁਲ, ਜੋ ਵੀ ਲੋਕ ਸੋਚ ਇੱਥੋਂ ਨਿਕਲਦੇ ਨੇ ਜੀ ਜਾਂ ਸਾਨੂੰ ਦੇਖਦੇ ਨੇ, ਅਸੀਂ ਜਿਵੇਂ ਜਦੋਂ ਰਗੜਾ ਲਗਾਉਂਦੇ ਹਾਂ ਤੇ ਉਹਨਾਂ ਦੇ ਮਾਈਂਡ 'ਚ ਰਹਿੰਦਾ ਹੈ ਕਿ ਸ਼ਾਇਦ ਇਹ ਭੰਗ ਨਾ ਹੋਵੇ, ਇਹ ਘੋਟਾ ਨਾ ਹੋਵੇ। ਤੇ ਪਰ ਜਿਨ੍ਹਾਂ ਲੋਕਾਂ ਨੂੰ ਸਰ ਪਤਾ ਹੈ ਇਹਦਾ ਸਰਦਾਈ ਦਾ, ਸਾਡੇ ਜੋ ਬੈਨਰ ਦਰਸਾਉਂਦੇ ਨੇ, ਜੋ ਲੋਕ ਪੜ੍ਹ ਕੇ ਜਿਨ੍ਹਾਂ ਨੂੰ ਇਸ ਚੀਜ਼ ਦੇ ਬਾਰੇ ਪਤਾ, ਉਹਨਾਂ ਲਈ ਬਹੁਤ ਹੀ ਵਧੀਆ ਹੈ ਜੀ। ਤੇ ਉਹ ਬਹੁਤ ਹੀ ਸਾਨੂੰ ਵਧੀਆ ਉਹਨਾਂ ਦੇ ਵੱਲੋਂ ਉਹ ਦਿੱਤਾ ਜਾ ਰਿਹਾ ਜੀ ਰਿਸਪੌਂਸ ਕਿ ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ।
ਜਿਹੜੀ ਜਿਹੜੀ ਚੀਜ਼ਾਂ ਤੁਸੀਂ ਵਿੱਚ ਪਾ ਰਹੇ ਹੋ, ਜਿਵੇਂ ਉਹ ਤਸਵੀਰਾਂ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹਾਂਗਾ ਕਿ ਇਸ ਉੱਤੇ ਨਜ਼ਰ ਮਰਵਾਈ ਜਾਵੇ, ਜਿਵੇਂ ਬਦਾਮ ਹੈ, ਸੌਂਫ ਹੈ, ਉਸ ਤੋਂ ਬਾਅਦ ਸੁੱਕਾ ਆਵਲਾ, ਕਾਲੀਆਂ ਮਿਰਚਾਂ, ਖਸਖਸ, ਮਗਜ, ਲਾਚੀਆਂ ਵਰਤੀਆਂ ਜਾ ਰਹੀਆਂ। ਇਹ ਕੁਝ ਲੋਕ ਕਹਿੰਦੇ ਨੇ ਵੀ ਗਰਮ ਵੀ ਹੁੰਦੀਆਂ ਨੇ, ਹੁਣ ਗਰਮੀ ਸ਼ੁਰੂ ਹੋ ਗਈ, ਇਹਦਾ ਕੋਈ ਸਰੀਰ ਤੇ ਕੋਈ ਮਾੜਾ ਅਸਰ ਤਾਂ ਨਹੀਂ ਪੈਂਦਾ?
ਨਹੀਂ ਸਰ, ਐਸਾ ਕੁਝ ਨਹੀਂ ਹੈ ਜੀ ਕਿ ਕੋਈ ਗਰਮ ਨਹੀਂ ਹੁੰਦਾ ਸਰ। ਹੁਣ ਆਮਲਾ ਹੁੰਦਾ ਹੈ ਸਰ, ਇਹ ਠੰਡਾ ਹੁੰਦਾ ਹੈ ਜੀ, ਇਹ ਠੰਡਾ ਹੀ ਹੁੰਦਾ ਹੈ, ਇੱਕ ਠੰਡਾ ਪਦਾਰਥ ਹੈ ਜੀ। ਅਗਰ ਅਸੀਂ ਇਸ ਦਾ ਸੇਵਨ ਕਰਦੇ ਹਾਂ, ਕਈ ਲੋਕਾਂ ਦੇ ਸਰੀਰ ਵਿੱਚ ਗਰਮੀ ਵਗੈਰਾ ਰਹਿੰਦੀ ਹੈ ਜੀ, ਜਿਨ੍ਹਾਂ ਨੂੰ ਰੋਟੀ ਨਹੀਂ ਪਚਦੀ ਜਾਂ ਜਿਨ੍ਹਾਂ ਦੀ ਪਾਚਨ ਸ਼ਕਤੀ ਸਹੀ ਨਹੀਂ ਹੁੰਦੀ, ਉਸ ਦੇ ਲਈ ਵਧੀਆ ਚੀਜ਼ ਹੈ ਸਰ। ਕਾਲੀ ਇਲਾਇਚੀ ਵੀ ਸਰੀਰ ਦੇ ਵਿੱਚ ਜਿਵੇਂ ਬੈਬਾਦੀ ਹੁੰਦੀ ਹੈ ਜੀ, ਦਰਦ ਵਗੈਰਾ ਹੋ ਜਾਂਦੇ ਨੇ ਅਕਸਰ ਫਾਸਟ ਫੂਡ ਦਾ ਸੇਵਨ ਕਰਨ ਤੋਂ ਜਾਂ ਕੋਈ ਅੱਜ ਕੱਲ੍ਹ ਸਾਰੀ ਮਿਲਾਵਟੀ ਚੀਜ਼ਾਂ ਦੇ ਕਾਰਨ ਜਿਵੇਂ ਵੀ ਇਹ ਸਾਰੇ ਦਰਦ ਹੁੰਦੇ ਨੇ, ਉਸ ਦੇ ਲਈ ਸਭ ਤੋਂ ਬੈਸਟ ਹੈ ਜੀ ਬੈਬਾਦੀ ਲਈ ਕਾਲੀ ਮਿਰਚ ਸਰ, ਉਹ ਡਾਈਟ ਲਈ।
ਜਿਹੜੇ ਨੌਜਵਾਨ ਹੈ ਜਿੰਮ ਲਗਾਉਂਦੇ ਨੇ, ਕਈ ਵਾਰੀ ਕਈ ਐਸੇ ਹੁੰਦੇ ਨੇ ਵੀ ਉਹਨਾਂ ਦਾ ਦਿਲ ਹੀ ਨਹੀਂ ਕਰਦਾ, ਆਲਸ ਪਈ ਰਹਿੰਦੀ ਆ ਉਹਨਾਂ ਨੂੰ, ਹੈਨਾ, ਜਿੰਮ ਜਾਣ ਦਾ ਦਿਲ ਨਹੀਂ ਕਰਦਾ, ਤੇ ਆਹ ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਖਾ ਕੇ ਕੀ ਲੱਗਦਾ ਉਹਨਾਂ ਦੇ ਸਰੀਰ 'ਚ ਕੋਈ ਫਰਕ ਪੈਂਦਾ?
ਸਰ ਬਿਲਕੁਲ ਜੀ। ਸਰ, ਅਸੀਂ ਖੁਦ ਇਸ ਦਾ ਯੂਜ਼ ਕਰਦੇ ਹਾਂ ਜੀ, ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਕੰਮ ਕਰਦੇ ਹਾਂ ਜੀ, ਤੇ ਸਾਡਾ ਵਧੀਆ ਸਰ, ਸਾਨੂੰ ਬਿਲਕੁਲ ਐਨਰਜੀ ਰਹਿੰਦੀ ਹੈ ਜੀ। ਔਰ ਸਾਡੇ ਕੋਲ ਬਹੁਤ ਸੇ ਜੋ ਕਸਟਮਰ ਨੇ ਪਰਮਾਨੈਂਟ ਪੱਕੀ ਸ਼ੋਪ ਵਾਲੇ ਨੇ ਸਰ, ਜੋ ਅਕਸਰ 12 ਜਾਂ 13 ਘੰਟੇ ਵਰਕ ਕਰਦੇ ਨੇ ਜੀ ਆਪਣੇ ਸ਼ੋਪ ਦੇ ਉੱਤੇ, ਤੇ ਸਰ ਸਾਡੇ ਲਈ ਰਿਸਪੌਂਸ ਬਹੁਤ ਹੀ ਵਧੀਆ ਮਿਲ ਰਿਹਾ ਜੀ ਲੋਕਾਂ ਦਾ।
ਭਾਜੀ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਵੀ ਦੋ ਗੱਲਾਂ ਕਰਾਂਗੇ। ਭਾਜੀ, ਕਿਵੇਂ ਲੱਗਦਾ ਵੀ ਜਿਹੜਾ ਤੁਸੀਂ ਰਗੜਾ ਲਗਾਉਂਦੇ ਹੋ, ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਵਾਰੀ ਬਣਾਉਣ ਤੇ?
ਘੱਟੋ ਘੱਟ ਘੰਟਾ, ਘੰਟਾ ਡੇਢ ਘੰਟਾ ਲੱਗ ਜਾਂਦਾ ਜੀ ਰਗੜਾ ਲਾਉਣ ਨੂੰ।
ਤੇ ਵੈਸੇ ਇਹ ਜਿਹੜਾ ਹੁਣ ਲਗਾ ਰਹੇ ਸੀਗੇ, ਤੁਸੀਂ ਤਸਵੀਰਾਂ ਵਿੱਚ ਵੀ ਦੇਖਿਆ ਹੈ, ਤੁਹਾਨੂੰ ਮੈਂ ਇਹ ਕਹਾਂਗਾ ਕਿ ਤਸਵੀਰਾਂ ਵੀ ਦਿਖਾਣਗੇ ਇੱਕ ਵਾਰੀ ਵੀ ਇਹਦਾ ਜਿਹੜਾ ਰਹਿ ਜਾਂਦਾ ਨੀਚੇ, ਜਿਹੜਾ ਬਾਅਦ ਚ ਜਿਹੜਾ ਅਕਸ਼ ਬਚ ਜਾਂਦਾ, ਉਹਨੂੰ ਕਿਵੇਂ ਵਰਤਦੇ ਨੇ?
ਇਹ ਜਿੰਮ ਵਾਲੇ ਮੁੰਡੇ ਬਹੁਤ ਲੈ ਜਾਂਦੇ ਆ ਜੀ, ਕਈ ਇਹਦੇ ਵਿੱਚ ਪਵਾ ਕੇ ਪੀਂਦੇ ਆ ਜੀ।